ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਦੀ ਵਡਿਆਈ ਦੱਸਦਿਆਂ ਹੋਇਆ ਭਾਈ ਕਿਸ਼ਨਾ ਜੀ ਤੇ ਭਾਈ ਪੰਮੂ ਜੀਆਂ ਨੂੰ ਸੰਬੋਧਨ ਹੋ ਕਰਕੇ ਸਾਰੇ ਸੰਸਾਰ ਵਾਸਤੇ ਸਾਂਝਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਥਨ ਕਰਦੇ ਨੇ, ਸੁਨਹਿ ਸ਼ਬਦ ਜੇ ਨਰ ਅਗਿਆਨੀ, ਤਿਨ ਕੇ ਕਲਮਲ ਹੋਵੈ ਹਾਨੀ। ਜਗਿਆਸਾ ਕੋ ਪਾਏ ਅਗਾਰੇ, ਅਭਿਆਸਾ ਹੈ ਲੈ ਗਿਆਨ ਸੁਖਾਰੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ, ਜੇ ਕਿਤੇ ਅਗਿਆਨੀ ਬੰਦਾ ਜਿਹਨੂੰ ਸਮਝ ਕੋਈ ਨਾ ਪੈਂਦੀ ਹੋਵੇ, ਉਹ ਵੀ ਅੰਮ੍ਰਿਤ ਗੁਰਬਾਣੀ ਦਾ ਸ਼ਬਦ ਸੁਣ ਲਏ ਤੇ ਸਮਝ ਭਾਵੇਂ ਨਾ ਹੀ ਪਈ ਹੈ, ਪਰ ਉਹਦੇ ਜਿਹੜੇ ਕਲਮਲ ਬੱਜਰ ਪਾਪ ਆ ਸਾਰੇ ਨਾਸ ਹੋ ਜਾਂਦੇ ਆ। ਗੁਰਬਾਣੀ ਨੂੰ ਕਥਾ ਕੀਰਤਨ ਦੇ ਰੂਪ ਦੇ ਵਿੱਚ ਸੁਣਿਆ, ਮਨੁੱਖ ਦੇ ਅੰਦਰ ਦੀ ਜਗਿਆਸਾ ਵੱਧ ਜਾਂਦੀ, ਰੱਬ ਨੂੰ ਮਿਲਣ ਦੀ ਇੱਛਾ ਤਾਂਘ ਵੱਧ ਜਾਂਦੀ ਆ। ਔਰ ਅਭਿਆਸਾ ਹੈ ਲੈ ਗਿਆਨ ਸੁਖਾਰੇ, ਜਿਹਦਾ ਅਭਿਆਸ ਕਰੇ ਸ਼ਬਦ ਦਾ, ਫਿਰ ਸੌਖਾ ਹੀ ਇਸ ਨੂੰ ਆਤਮਿਕ ਗਿਆਨ ਪ੍ਰਾਪਤ ਹੋ ਜਾਂਦਾ। ਭਗਤਨ ਕੀ ਦ੍ਰਿੜ ਭਗਤੀ ਹੋਏ, ਗਿਆਨੋ ਗਿਆਨ ਸੋ ਗਾਢੋ ਜੋਏ। ਭਗਤਾਂ ਦੀ ਭਗਤੀ ਪਰਪੱਕ ਹੋ ਜਾਂਦੀ ਆ, ਗਿਆਨੀਆਂ ਦਾ ਗਿਆਨ ਪਰਪੱਕ ਹੋ ਜਾਂਦਾ ਆ। ਪਰ ਨਾਲ ਇੱਕ ਹੋਰ ਬਚਨ ਕਹਿੰਦੇ ਨੇ, ਜੇ ਨਰ ਪੜ੍ਹੇ ਮਾਨ ਕੇ ਕਾਰਨ, ਦੁਰ ਦੁਰ ਕਰੇ ਸਮੂਹ ਬਕਾਰਨ। ਨਿਸ਼ਚਾ ਨਹੀਂ ਗਿਆਨ ਕੋ ਪਾਵੈ, ਸਭ ਮਹਿ ਗਿਆਨੀ ਨਾਮ ਕਹਾਵੈ। ਜੇ ਕੋਈ ਬੰਦਾ ਮਾਣ ਵਡਿਆਈ ਦੇ ਵਾਸਤੇ ਗੁਰਬਾਣੀ ਨੂੰ ਪੜ੍ਹਦਾ ਆ ਤੇ ਲੁਕ ਲੁਕ ਕੇ ਛੁਪ ਛੁਪ ਕੇ ਸਮੂਹ ਵਿਕਾਰਾਂ ਨੂੰ ਭੋਗਦਾ ਆ, ਮਾੜਾ ਭੈੜਾ ਵੇਖਦਾ, ਮਾੜਾ ਭੈੜਾ ਖਾਂਦਾ ਆ, ਮਾੜਾ ਭੈੜਾ ਸੁਣਦਾ ਤੇ ਬੋਲਦਾ ਆ, ਵਿਕਾਰਾਂ ਨੂੰ ਤਰਜੀਹ ਦਿੰਦਾ ਆ, ਬਾਣੀ ਪੜ੍ਹਦਾ ਵਾ ਪਰ ਮਨ ਮਰਜ਼ੀਆਂ ਕਰਦਾ ਆ, ਸਿਰਫ ਮਾਣ ਵਡਿਆਈ ਵਾਸਤੇ ਬਾਣੀ ਪੜ੍ਹਦਾ ਆ, ਲੁਕ ਲੁਕ ਕੇ ਵਿਕਾਰਾਂ ਨੂੰ ਮਾਣਦਾ ਆ, ਭੋਗਦਾ ਆ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਨਿਸ਼ਚਾ ਨਹੀਂ ਗਿਆਨ ਕੋ ਪਾਵੈ। ਇਹਨੂੰ ਕੋਈ ਭਰੋਸਾ ਨਹੀਂ ਗੁਰੂ ਗ੍ਰੰਥ ਸਾਹਿਬ ਤੇ ਬਾਣੀ ਤੇ, ਪਰ ਫਿਰ ਵੀ ਬਾਣੀ ਪੜ੍ਹੀ ਤੇ ਬਾਣੀ ਸੁਣਨ ਦਾ ਫਲ ਇਹਨੂੰ ਕੀ ਮਿਲੂਗਾ? ਇਹਨੂੰ ਗਿਆਨ ਪ੍ਰਾਪਤ ਹੋ ਜਾਊਗਾ। ਸਭ ਮਹਿ ਗਿਆਨੀ ਨਾਮ ਕਹਾਵੈ, ਸਾਰਿਆਂ ਵਿੱਚ ਗਿਆਨੀ ਜੀ ਗਿਆਨੀ ਜੀ ਨਾਮ ਕਹਾਉਣ ਲੱਗ ਪਏਗਾ।
ਹੰਕਾਰੀ ਸਤ ਸੰਗ ਨਾ ਕਰੈ, ਵਡਿਆਈ ਧਨ ਹਿਤ ਸਭ ਧਰੈ। ਹੰਕਾਰੀ ਬੰਦਾ ਕਦੇ ਸਤ ਸੰਗਤ ਨਹੀਂ ਕਰਦਾ, ਉਹ ਤਾਂ ਵਡਿਆਈ ਤੇ ਧਨ ਵਾਸਤੇ ਹੀ ਬਾਣੀ ਦੇ ਨਾਲ ਜਾਂ ਲੋਕਾਂ ਦੇ ਨਾਲ ਆਪਣਾ ਥੋੜਾ ਹਿੱਤ ਧਾਰਨ ਕਰਦਾ ਆ। ਤਿਸ ਕੋ ਹੋਤ ਨਾ ਪ੍ਰਾਪਤ ਗਿਆਨ, ਕਿਮ ਦਰਗਾਹੇ ਪਾਏ ਸੋ ਮਾਨ। ਪਰ ਉਸ ਬੰਦੇ ਨੂੰ ਆਤਮਾ ਦਾ ਗਿਆਨ ਨਹੀਂ ਪ੍ਰਾਪਤ ਹੁੰਦਾ। ਬਾਣੀ ਪੜ੍ਹਦਾ, ਭਰੋਸਾ ਕੋਈ ਨਹੀਂ, ਛੁਪ ਛੁਪ ਕਰਕੇ ਵਿਕਾਰ ਭੋਗਦਾ ਆ। ਗਿਆਨੀ ਜੀ ਗਿਆਨੀ ਤੇ ਲੋਕ ਕਹਿਣ ਲੱਗ ਪਏ, ਪਰ ਮਹਾਰਾਜ ਜੀ ਕਹਿੰਦੇ ਆਤਮਾ ਦਾ ਗਿਆਨ ਨਹੀਂ ਪ੍ਰਾਪਤ ਹੋਣਾ, ਤੇ ਇਸ ਤਰ੍ਹਾਂ ਦਾ ਬੰਦਾ ਕਿਮ ਦਰਗਾਹੇ ਪਾਏ ਮਾਨ, ਕਿਵੇਂ ਸੱਚਖੰਡ ਵਿੱਚ ਮਾਣ ਪਾਏਗਾ? ਭਾਵ ਸੱਚਖੰਡ ਵਿੱਚ ਨਹੀਂ ਜਾ ਸਕੇਗਾ। ਬੇਅੰਤ ਮਹਿਮਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ, ਜੋ ਸਤਿਗੁਰੂ ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਇਤਿਹਾਸ ਵਿੱਚ ਵੀ ਸਾਨੂੰ ਦਰਸਾਈ ਆ। ਜਿਵੇਂ ਜਿਵੇਂ ਸਮਾਂ ਬਣੂਗਾ।